ਤੁੱਤ ਵਿਕੇ ਸਪੋਰਟਸ ਕਲੱਬ ਮਹਾਰਾਣੀ ਸਦਾਕੌਰ ਦੂਰ ਦੂਰ ਤੱਕ ਹੋਇਆ ਮਸ਼ਹੂਰ ਪਿੰਡ ਤੁੱਤ ਦੇ ਨੌਜਵਾਨ ਕਬੱਡੀ ਖਿਡਾਰੀ ਹੋ ਰਹੇ ਹਨ ਤਿਆਰ ਇੰਟਰਨੈਸ਼ਨਲ ਲੈਵਲ ਤੇ ਕਬੱਡੀ ਖੇਡਣ ਲਈ ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕੇ ਪੱਟੀ ਦੇ ਅਧੀਨ ਪੈਂਦੇ ਪਿੰਡ ਤੁੱਤ ਵਿਕੇ ਸਪੋਰਟਸ ਕਲੱਬ ਮਹਾਰਾਣੀ ਸਦਾਕੌਰ ਦੂਰ ਦੂਰ ਤੱਕ ਮਸ਼ਹੂਰ ਹੋ ਰਹੇ ਨੇ ਕਿਉਂਕਿ ਸਪੋਰਟਸ ਕਲਬ ਵਿੱਚ ਨੌਜਵਾਨ ਇੰਟਰਨੈਸ਼ਨਲ ਖੇਡਾਂ ਖੇਡਣ ਲਈ ਤਿਆਰ ਹੋ ਰਹੇ ਨੇ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਪੋਰਟਸ ਕਲਬ ਦੇ ਅਧਿਕਾਰੀਆਂ ਨੇ ਹਰਪ੍ਰੀਤ ਸਿੰਘ ਨੇ ਦੱਸਿਆ ਹੈ ਕਿ ਇਹ ਸਪੋਰਟਸ ਕਲਬ ਨੂੰ ਅੱਗਾ ਵਧਾਉਣ ਲਈ ਯੂਕੇ ਵਿੱਚ ਰਹਿ ਰਹੇ ਰਾਜਪੀਰ ਕੌਰ ਵੱਲੋਂ 60 ਤੋਂ 70 ਬੱਚੇ ਜੋ ਕਿ ਇਸ ਸਪੋਰਟਸ ਕਲਬ ਵਿੱਚ ਖੇਡਾਂ ਸਿੱਖਣ ਆਉਂਦੇ ਨੇ ਉਹਨਾਂ ਨੂੰ ਡਾਇਰ ਦਿੱਤੀ ਜਾਂਦੀ ਹੈ ਅਤੇ ਰਾਜਵੀਰ ਕੋਲ ਵੱਲੋਂ esport club ਨੂੰ ਅੱਗੇ ਵੱਧਣ ਲਈ ਹਰ ਉੱਪਰਾਲੇ ਕੀਤੇ ਜਾ ਰਹੇ ਨੇ ਜਿਸ ਦੇ ਚਲਦਿਆਂ esport club ਦੇ ਬੱਚੇ ਲਗਾਤਾਰ ਖੇਡਾਂ ਵੱਲ ਵਧ ਰਹੇ ਨੇ ਅਤੇ ਕਈ ਮੈਡਲ ਵੀ ਜਿੱਤ ਕੇ ਲਿਆ ਚੁੱਕੇ ਨੇ ਅਤੇ ਹੁਣ ਇਹ ਬੱਚੇ ਇੰਟਰਨੈਸ਼ਨਲ ਲੈਵਲ ਤੇ ਕਰ ਖੇਡਣ ਲਈ ਤਿਆਰ ਹੋ ਰਹੇ ਨੇ ਜੋ ਕਿ ਆਉਣ ਵਾਲੇ ਦਿਨਾਂ ਵਿੱਚ ਵਿਦੇਸ਼ ਅਤੇ ਦੇਸ਼ ਦੇ ਹਰ ਕੋਨੇ ਵਿੱਚ ਖੇਡਦੇ ਹੋਏ ਦਿਖਾਈ ਦੇਣਗੇ ਫਲਾਬ ਅਧਿਕਾਰੀ ਦਾ ਕੀ ਕਹਿਣਾ ਹੈ ਇਹ ਤੁਸੀਂ ਆਪ ਸੁਣੋ ਮੇਰਾ ਨਾਮ ਉਕਤਮ ਜੀ ਸਿੰਘ ਕਿਹੜਾ ਪਿੰਡ ਹੈ ਪੌਰ ਪੌਰ ਤੇ ਕਿੰਨੇ ਸਮੇਂ ਤੋਂ ਤੁਸੀਂ ਇਸ ਪਿੰਡ ਦੇ ਵਿੱਚ ਪ੍ਰੈਕਟਿਸ ਕਰਨ ਆ ਰਹੇ ਹੋ ਇੱਕ ਸਾਲ ਹੋ ਗਿਆ ਜੀ ਇੱਕ ਸਾਲ ਹੋ ਗਿਆ ਕਿੰਨਾ ਇੱਕ ਇੰਨਾ ਵੀਰਾ ਵੱਲੋਂ ਤੁਹਾਨੂੰ ਜਿਹੜੀ ਇਹ ਟ੍ਰੇਨਿੰਗ ਵਧੀਆ ਦਿੱਤੀ ਜਾ ਰਹੀ ਤੁਸੀਂ ਸੰਤੁਸ਼ਟ ਜੇ ਵੀ ਹੋ ਹਾਂਜੀ ਆ ਬਈ ਸ਼ਹੀ ਰੇਡਰ ਜੇ ਕੇ ਜਾਫੀ ਜੇ ਰੇਡਰ ਰੇਡਰ ਕਿੰਨੇ ਰੇਡ ਫਿਰ ਲਗਾਤਾਰ ਤੁਸੀਂ ਪਾਲਦੇ ਕਿੰਨੀ-ਕੁੰਨੀ ਵੀ ਤਾਂ ਕੀ ਜੀ ਜੀ ਬਸ ਅੱਛਾ ਜੀ ਬਚਪਨ ਤੋਂ ਸ਼ੌਂਕ ਹੈ ਕਬੱਡੀ ਦਾ ਵੀਰੇ ਤੁਹਾਨੂੰ ਹਾਂ ਜੀ ਮੇਰੇ ਪਾਪਾ ਦਾ ਸੁਪਨਾ ਹੈਗੀ ਅੱਛਾ ਅੱਛਾ ਜੀ ਸਾਡੇ ਹੁਣ ਤੁਸੀਂ ਜਿਹੜਾ ਕਬੱਡੀ ਵਿੱਚ ਕਿੱਥੋਂ ਤੱਕ ਪਹੁੰਚਣਾ ਚਾਹੁੰਦੇ ਹੋ ਇਹ ਪੰਜਾਬ ਤੋਂ ਬਾਹਰ ਦੀ ਜਨਤ ਹੈ ਪੰਜਾਬ ਤੋਂ ਬਾਹਰ ਦੀ ਜਨਤ ਠੀਕ ਹੈ ਠੀਕ ਤਾਂ ਡਾਈਟ ਕੀ ਰਹਿੰਦੀ ਆ ਸਾਰੀ ਤੁਹਾਡੀ ਦੀ ਰੁਟੀਨ ਕੀ ਰਹਿੰਦੀ ਆ ਕਿੰਨੀ ਪ੍ਰੈਕਟਿਸ ਕਰਦੇ ਹੋ ਸਵੇਰੇ ਸ਼ਾਮ ਜਾਂ ਕਿਹ ਤਰ੍ਹਾਂ ਸਵੇਰੇ ਸ਼ਾਮ ਜੀ ਹਾਂ ਜੀ ਸਵੇਰੇ ਸ਼ਾਮ ਹਾਂ ਜੀ ਅੱਛਾ ਜੀ ਸਾਈਟ ਵੀ ਖਾਣੇ ਹੋ ਫਿਰ ਹਾਂ ਜੀ ਜਿਹੜੇ ਬੱਚੇ ਹਾਲੇ ਵੀ ਮੋਬਾਈਲਾਂ ਦੇ ਵਿੱਚ ਵਿਅਸਤ ਨੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਕਿ ਮੋਬਾਈਲ ਛੱਡ ਕੇ ਗਰਾਊਂਡ ਨਾਲ ਜੁੜੋ ਹਾਂ ਜੀ ਕੀ ਕਹਿਣਾ ਚਾਹੋਗੇ ਉਹ ਦੇ ਰੋਜ਼ ਫ੍ਰੀ ਫਾਇਰ ਖੇਡਦੇ ਰਹਿੰਦੇ ਆ ਬਿਲਕੁਲ ਸਹੀ ਗੱਲ ਹੈ ਜੀ ਫ੍ਰੀ ਫਾਇਰ ਖੇਡਦੇ ਰਹਿੰਦੇ ਉਹਨਾਂ ਨੂੰ ਕੀ ਸੁਨੇਹਾ ਹੈ ਕਿ ਉਹਨਾਂ ਨੂੰ ਸੁਨੇਹਾ ਵੀ ਉਹਨਾਂ ਦੇ ਮਾਪਿਆਂ ਨੂੰ ਸੁਨੇਹਾ ਵੀ ਤੁਸੀਂ ਆਦੇ ਬੱਚਿਆਂ ਨੂੰ ਗਰਾਊਂਡ ਵਾਲਾ ਭੇਜੋ ਮੋਬਾਈਲ ਨਾਲ ਨਾ ਜਾਂਦੇ ਬਹੁਤ ਬਹੁਤ ਧੰਨਵਾਦ ਥੈਂਕ ਯੂ ਮਹਾਰਾਣੀ ਸਦਾਕਾਰ ਸਪੋਰਟਸ ਕਲੱਬ ਜੋ ਸਾਡੇ ਦੀਦੀ ਰਾਜਵੀਰ ਕੌਰ ਨੇ ਯੂਕੇ ਵਿੱਚ ਰਹਿ ਰਹੇ ਨੇ ਉਹਨਾਂ ਨੇ ਸਾਡੀ ਸਪੋਰਟ ਕੀਤੀ ਤਾਂ ਕਿ ਜੋ ਸਾਡਾ ਮਹਾਰਾਜਾ ਰਣਜੀਤ ਸਿੰਘ ਜਿਹੜੇ ਸੀ ਉਹਨਾਂ ਦੀ ਫੈਮਿਲੀ ਦੇ ਵਿੱਚ ਹੋਏ ਸੀ ਮਹਾਰਾਣੀ ਸਦਾਕਾਰ ਸਪੋਰਟਸ ਕਲੱਬ ਜਿਹੜਾ ਸ਼ੁਰੂ ਕੀਤਾ ਸੀ ਤੇ ਅਸੀਂ ਜਿਹੜੇ ਸਾਡੇ ਦੀਦੀ ਨੇ ਸਾਨੂੰ ਡੈਡ ਵਗੈਰਾ ਸਾਰਾ ਕੁਝ ਦਿੰਦੇ ਨੇ ਬੱਚਿਆਂ ਨੂੰ ਖੜਾਉਣ ਵਾਸਤੇ ਜੀ ਹਾਂਜੀ ਤੇ ਜੀ ਕਿੰਨਾ ਕਿੰਨੇ ਬੱਚੇ ਇੱਥੇ ਤੁਹਾਡੇ ਕੋਲ ਪ੍ਰੈਕਟਿਸ ਕਰ ਰਹੇ ਨੇ 60 ਤੋਂ 70 ਬੱਚੇ ਜਿਹੜੇ ਆਪਣੇ ਕੋਲੇ ਆਉਂਦੇ ਗਰਾਊਂਡ ਜੀ ਸਾਰੀਆਂ ਕੀ ਕੀ ਸਹੂਦਾਵਾਂ ਉਹਨਾਂ ਵਾਸਤੇ ਜਿਹੜਾ ਉਪਰਾਲੇ ਕੀਤੇ ਜਾ ਰਹੇ ਹਨ ਉਪਰਾਲਿਆਂ ਵਾਸਤੇ ਕੇਲੇ ਵੀ ਆ ਬੱਚਿਆਂ ਨੂੰ ਡਾਇਟ ਰਗੜਾ ਨਾਲ ਦਿੰਦੇ ਆ ਜੀ ਨਾਲ ਅੰਡੇ ਆ ਤੇ ਜਿਹੜੀ ਜੇ ਕੱਚੀ ਡਾਇਟ ਆ ਸੋਇਆ ਵੀ ਨਾ ਹੈਗੀ ਆ ਚਨੇ ਕੱਚੇ ਆ ਜੀ ਹਾਂਜੀ ਸਾਰਾ ਡਾਇਟ ਹਾਂਜੀ ਬਹੁਤ ਵਧੀਆ ਬੱਚੇ ਖੇਡਦੇ ਵੀ ਆ ਜੀ ਅੰਕੇ ਕਿੰੋਂ ਤੱਕ ਇਹ ਬੱਚੇ ਵੀਰ ਜੀ ਜਿਹੜੇ ਆ ਇਸ ਸਪੋਰਟਸ ਕਲੱਬੋਂ ਹੁਣ ਤੱਕ ਖੇਡ ਕੇ ਆਏ ਤੇ ਕਿਹੜੇ ਕਿਹੜੇ ਇਨਾਮ ਜਿੱਤ ਕੇ ਲਿਆਏ ਸਾਡੇ ਬੱਚੇ ਟੱਗ ਆਫ ਵਰ ਦੇ ਵਿੱਚ ਵੀ ਜਿਹੜੇ ਮਤਲਬ ਕਿ ਵਧੀਆ ਇਹਨਾਂ ਨੇ ਸਪੋਰਟਸ ਮਤਲਬ ਕਿ ਵਧੀਆ ਕੀਤਾ ਵਾ ਪ੍ਰੋਜੈਕਸ਼ਨ ਵਧੀਆ ਕੀਤਾ ਜੀ ਉਹਦੇ ਵਿੱਚ ਵੀ ਇਹ 골ਡ ਰਹੇ ਜ਼ਿਲ੍ਹੇ ਦੇ ਵਿੱਚੋਂ ਤੇ ਨੈਸ਼ਨਲ ਸਟਾਈਲ ਕਬੱਡੀ ਜਿਹੜੀ ਸਾਡੀ ਉਹਦੇ ਵਿੱਚੋਂ ਵੀ 골ਡ ਰਹੇ ਨੇ ਇਹ ਸਟੇਟ ਲੈਵਲ ਤੇ ਵੀ ਗਏ ਬੱਚੇ ਨੇ ਉੱਥੋਂ ਟਿੱਕਰ ਵੀ ਵਧੀਆ ਪਾਰਟਿਸਪੇਸ਼ਨ ਕਰਕੇ ਆਇਆ ਜੀ ਸਾਡੀ ਕੋਸ਼ਿਸ਼ ਇਹ ਆ ਕਿ ਹੁਣ ਜਿਹੜਾ ਅਸੀਂ ਅੱਗੇ ਦਾ ਪਾਰਟਿਸਪੇਸ਼ਨ ਕੀਤਾ ਇਹ ਹੁਣ ਜਿਹੜਾ ਅਸੀਂ ਵੱਧ ਤੋਂ ਵੱਧ ਜੀ ਉੱਥੋਂ ਵੀ ਫਰਸਟ ਆਵਾਂਗੇ ਜੀ ਹਾਂਜੀ ਕਿੰਨੀ ਕੁ ਮਨ ਨੂੰ ਖੁਸ਼ੀ ਆ ਜਦੋਂ ਇਸ ਸਟੇਜਾਂ ਦੇ ਨਾਮ ਪਿੰਡ ਦਾ ਨਾਮ ਬੋਲਿਆ ਜਾਂਦਾ ਤੇ ਸਪੋਰਟਸ ਕਲੱਬ ਦਾ ਨਾਮ ਖੁਸ਼ੀ ਤਾਂ ਬਹੁਤ ਹੁੰਦੀ ਆ ਜੀ ਜਦੋਂ ਨਾਮ ਬੋਲਦੇ ਸਟੇਜ ਦੇ ਉੱਪਰ ਜਾਂ ਕੋਚ ਸਾਹਿਬ ਨੂੰ ਬੁਲਾਉਂਦੇ ਆ ਤੇ ਖੁਸ਼ੀ ਇਹਨਾਂ ਲੋ ਬਹੁਤ ਹੁੰਦੀ ਆ ਸਾਡੇ ਬੱਚੇ ਚੜ੍ਹੇ ਆ ਇੰਨਾ ਕੁਸ਼ ਕਰ ਰਹੇ ਨੇ ਚਲੋ ਅਸੀਂ ਤਾਂ ਇਹਨਾਂ ਦੀ ਪ੍ਰੈਕਟਿਸ ਹੀ ਕਰਦੇ ਆ ਬਾਕੀ ਇਹਨਾਂ ਦੀ ਮਿਹਨਤ ਆਪ ਬੋਲਦੀ ਐ ਤੇ ਗਰਾਊਂਡਾਂ ਦੇ ਵਿੱਚ ਜਾ ਕੇ ਹਾਂਜੀ ਜੀ ਕਿਹੜੀ ਕਿਹੜੀ ਟ੍ਰੇਨਿੰਗ ਜਿਹੜੀ ਇਹ ਫੀਟ ਦੀ ਤੁਹਾਡੇ ਨੂੰ ਟਰੇਨਿੰਗ ਨਹਿਨਾ ਸਟਾਈਲ ਕਬੱਡੀ ਦੀ ਵੀ ਟ੍ਰੇਨਿੰਗ ਇਹਨਾਂ ਨੂੰ ਸਾਡੇ ਵੱਲੋਂ ਦਿੱਤੀ ਜਾਂਦੀ ਹੈ ਸਰਕਲ ਦੀ ਵੀ ਤੇ ਰੱਸਾ ਕੱਸੀ ਦੀ ਵੀ ਟ੍ਰੇਨਿੰਗ ਅਸੀਂ ਕਰਾਉਂਦੇ ਆ ਜੀ ਆਪ ਤੁਸੀਂ ਵੀਰ ਜੀ ਖੁੱਦ ਕਿੱਥੋਂ ਤੱਕ ਜਿਹੜਾ ਪਹੁੰਚੇ ਮੈਂ ਨੈਸ਼ਨਲ ਸਟਾਈਲ ਕਬੱਡੀ ਜਿਹੜਾ ਮੇਰੇ ਕੋਲੇ ਹੀ 골ਡ ਹੀ ਜੀ ਜੀ ਹਾਂਜੀ ਉਹ ਇਸੇ ਪਿੰਡ ਤੋਂ ਹੀ ਆ ਵੀਰ ਜੀ ਹਾਂਜੀ ਅਸੀਂ ਇਸੇ ਪਿੰਡ ਤੋਂ ਹੀ ਆ ਜੀ ਇਹ ਮਨ ਦੇ ਵਿੱਚ ਉਪਰਾਲਾ ਕਿਵੇਂ ਆਇਆ ਸ਼ੁਰੂਆਤ ਕਿਵੇਂ ਹੁੰਦੀ ਅਸੀਂ ਤਾਂ ਇਹ ਸੋਚਿਆ ਕਿ ਚਲੋ ਸਾਨੂੰ ਤਾਂ ਕਿਸੇ ਨੇ سپورਟ ਨਹੀਂ ਕੀਤੀ ਅੱਗੇ ਜਾਣ ਵਾਸਤੇ ਕਿ ਅੱਗੇ ਕਿਸੇ ਅਕੈਡਮੀ ਦੇ ਵਿੱਚ ਭੇਜਣ ਵਾਸਤੇ ਅਸੀਂ ਚਾਹੁੰਦੇ ਆ ਕਿ ਚਲੋ ਸਾਡੇ ਜਿੰਨੇ سپورਟ ਕਰਨੀ ਸੀ ਸਾਡੀ ਤਾਂ ਕਿਸੇ ਕੀਤੀ ਨਹੀਂ ਚਲੋ ਇਹਨਾਂ ਦੇ ਬੱਚਿਆਂ ਦੀ سپورਟ ਜਿਹੜੇ ਸਾਡੇ ਰਾਜਵੀਰ ਕੌਰ ਜੀ ਜੀ ਕਰ ਰਹੇ ਨੇ ਤੇ ਅਸੀਂ ਚਾਹੁੰਦੇ ਆ ਕਿ ਜੇ ਸਾਡੇ ਤੋਂ ਜਿਹੜੀ ਕਮੀ ਰਹਿ ਗਈ ਉਹ ਇਹਨਾਂ ਇਹਨਾਂ ਤੋਂ ਅਸੀਂ ਪੂਰੀ ਕਰ ਲਈਏ ਜੀ ਹਾਂਜੀ ਇਹ ਜੀ ਨਸ਼ਿਆਂ ਦੇ ਵਿੱਚ ਗੁਲਤਾਨ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਕੀ ਸਨੇਹਾ ਦੇਣਾ ਉਹਨਾਂ ਨੂੰ ਸਨੇਹਾ ਇਹ ਹੀ ਆ ਕਿ ਉਹ ਜਿਹੜੇ ਸਾਡੇ ਹੈਗੇ ਆ ਭਾਈ ਜਿਹੜੇ ਹੁਣ ਕੈਂਪ ਵੱਖਰੋ ਵੱਖਰੀ ਚੱਲ ਰਹੇ ਨੇ ਤੇ ਕੈਂਪਾਂ ਦੇ ਵਿੱਚ ਤੁਹਾਨੂੰ ਪਤਾ ਹੀ ਆ ਫ੍ਰੀ ਉਹਨਾਂ ਨੂੰ ਦੱਸਿਆ ਜਾਂਦਾ ਕਿ ਮੈਡੀਸਿਨ ਦਿੱਤੀ ਜਾਂਦੀ ਆ ਕਿ ਨਸ਼ਾ ਛੱਡੋ ਕੈਂਪ ਲਗਾਏ ਜਾਂਦੇ ਨੇ ਅਸੀਂ ਇਹੋ ਚਾਹੁੰਦੇ ਆ ਕਿ ਚਲੋ ਜਿਹੜਾ ਨਹੀਂ ਬੰਦਾ ਨਸ਼ਾ ਛੱਡ ਸਕਦਾ ਉਹ ਸਾਡੇ ਨਾਲ ਗੱਲ ਕਰ ਲੇ ਸਾਡੇ ਹੈਗੇ ਆ ਕੰਟੈਕਟ ਦੀਦੀ ਹੁਣਾਂ ਜੀ ਰਾਜਵੀਰ ਕੌਰ ਜੀ ਦੇ ਉਹ ਕਨੈਕਟ ਕਰ ਲੈਣੇ ਆ ਕਿਸੇ ਨਾ ਕਿਸੇ ਨਾਲ ਤੇ ਅਸੀਂ ਉਹਨਾਂ ਨੂੰ ਕੈਂਪ ਲਵਾ ਸਕਦੇ ਆ ਜੀ ਹੋਰ ਵੀ ਪਿੰਡਾਂ 'ਚ ਅਜਿਹੇ ਉਪਰਾਲੇ ਹੋਣ ਪੰਜਾਬ ਦੇ ਵਿੱਚ ਨਸ਼ੇ ਨੂੰ ਛੱਡ ਕੇ ਨੌਜਵਾਨ ਇਸ ਪਾਸੇ ਵੱਲ ਮੁੜਨ ਬੱਚਿਆਂ ਦੇ ਮਾਪਿਆਂ ਨੂੰ ਨੌਜਵਾਨਾਂ ਨੂੰ ਸਨੇਹਾ ਕੀ ਹੈ ਸਾਡਾ ਇਹ ਸਨੇਹਾ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਗਰਾਊਂਡ 'ਅਲੇ ਤੋਰਿਆ ਜਾਵੇ ਤਾਂ ਕਿ ਜਿਹੜੇ ਆ ਜਿਹੜੇ ਬਹਿਣੀ ਉੱਠਣੀ ਜਿਹੜੇ ਨਸ਼ਿਆਂ 'ਅਲੇ ਜਾਂਦੇ ਆ ਧਿਆਨ ਉਹ ਇਹਨਾਂ ਦਾ ਨਾ ਜਾਵੇ ਤਾਂ ਕਿ ਗਰਾਊਂਡ ਦੇ ਵਿੱਚ ਆਉਣ ਜਦੋਂ ਗਰਾਊਂਡ ਦੇ ਵੱਲ ਆਉਣ ਲੱਗ ਜਾਣਗੇ ਤੋਂ ਨਾਲੇ ਕੋਈ ਨਾ ਕੋਈ ਆਉਂਦਾ ਸਾਰੀ ਕੋਈ ਨਾ ਕੋਈ ਉਹਨਾਂ ਦਾ ਵੀ ਮੈਂਡ ਹੋਊਗਾ ਕਿ ਅਸੀਂ ਕੋਈ ਨਾ ਕੁਝ ਕਰੀਏ ਗਰਾਊਂਡ ਦੇ ਵਿੱਚ ਸਾਡੇ ਸਕੂਲ ਦੇ ਵਿੱਚ ਇੱਥੇ ਗਰਾਊਂਡ ਦੇ ਵਿੱਚ ਜਿੰਮ ਵੀ ਹੈਗਾ ਵਾ ਸਾਰੀਆਂ ਗੇਮਾਂ ਕਰਾਈਆਂ ਜਾਂਦੀਆਂ ਜੀ ਕਈ ਬੱਚੇ ਵੀ ਚਾਣ ਕੇ ਕ੍ਰਿਕਟ ਵੀ ਖੇਡਦੇ ਆ ਜੀ ਹਾਂਜੀ ਸਾਡੀ ਕੋਸ਼ਿਸ਼ ਇਹ ਹੈ ਕਿ ਚਲੋ ਵੱਧ ਤੋਂ ਵੱਧ ਬੱਚੇ ਗਰਾਊਂਡ ਆਉਣ ਤੇ ਵੱਧ ਤੋਂ ਵੱਧ ਜੜਾ ਕੋਈ ਗੇਮਾਂ ਕਰੀ ਜਾਣ ਨਸ਼ੇ ਤੋਂ ਦੂਰ ਹਨ ਜੀ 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 ਮੁਸ਼ਕਲਾਂ ਕਿਹੜੀਆਂ ਦਾ ਸਾਹਮਣਾ ਕਰਨਾ ਪੈਂਦਾ ਤੁਹਾਨੂੰ ਮੁਸ਼ਕਲ ਇੱਕ ਤਾਂ ਸਾਰਾ ਸਾਡੇ ਕੋਲੇ ਗਰਾਊਂਡ ਨਹੀਂ ਹੈਗੀ ਜੀ ਇੱਕ ਸਾਡੇ ਬੱਚੇ ਜਿਹੜੇ ਨਹਿਨ ਸਟਾਈਲ ਕਬੱਡੀ ਖੇਡ ਰਹੇ ਨੇ ਸਾਡੇ ਬਹੁਤ ਵਧੀਆ ਸੈੱਟ ਤਗੜਾ ਜੀ ਅੰਡਰ 14 ਦਾ ਅੰਡਰ 17 ਦਾ ਤੇ ਸਾਡੇ ਕੋਲੇ ਇੱਥੇ ਤੱਕਰਤਾ ਸਾਡੇ ਕੋਲੇ ਹੈਗਾ ਵਾ ਕਿ ਵਧੀਆ ਪ੍ਰੈਕਟਿਸ ਕਰਦੇ ਆ ਜਿਲੇ ਜਿਲੇ ਤੱਕਰ ਵਧੀਆ ਖੇਡਦੇ ਆ ਉਸ ਤੋਂ ਅੱਗੇ ਜਿਹੜਾ ਪੰਜਾਬ ਲੈਵਲ ਤੇ ਜਾਂਦੇ ਬੱਚੇ ਉਹਨਾਂ ਕੋਲੇ ਸਾਡੇ ਕੋਲੇ ਮੈਟ ਨਹੀਂ ਹੈਗੇ ਜੀ ਮੈਟ ਦੇ ਉੱਤੇ ਜਿਹੜੀ ਉਹ ਪ੍ਰੈਕਟਿਸ ਜਿਹੜੀ ਥੋੜੀ ਜੀ ਵਧੀਆ ਤਰੀਕੇ ਨਾਲ ਕਰਾਈ ਜਾਂਦੀ ਆ ਉਹਦੇ ਵਿੱਚ ਥੋੜਾ ਜਿਹਾ ਸਾਨੂੰ ਵਧੀਆ ਮਿਲਦਾ ਵਾ ਦੇਖਣ ਵਾਸਤੇ ਤੇ ਇਹਨਾਂ ਬੱਚਿਆਂ ਨੂੰ ਖੇਡਣ ਵਾਸਤੇ ਵਧੀਆ ਲੱਗਦਾ ਜੀ ਸਾਨੂੰ ਸਾਨੂੰ ਇਹ ਹੀ ਬੇਨਤੀ ਆ ਕਿ ਵੱਧ ਤੋਂ ਵੱਧ ਸਾਡੀ ਸਪੋਰਟ ਕੀਤੀ ਜਾਵੇ ਤੇ ਸਾਨੂੰ ਮੈਡ ਜਿਹੜੇ ਆ ਗਰਾਊਂਡ ਦੇ ਵਿੱਚ ਦਿੱਤੇ ਜਾਣ ਤਾਂ ਕਿ ਸਾਡੇ ਬੱਚੇ ਵੱਧ ਤੋਂ ਵੱਧ ਪ੍ਰੈਕਟਿਸ ਕਰਕੇ ਅੱਗੇ ਤਰੱਕੀ ਕਰਨ ਜੀ ਟਾਰਗੇਟ ਕੀ ਹੈ ਕਿ ਕਿੰਨੇ ਮਰਜੀ ਬੱਚੇ ਆ ਜਾਣ ਤੇ ਉਹਨਾਂ ਨੂੰ ਟ੍ਰੇਨਿੰਗ ਜਿਹੜੀ ਆ ਉਹ ਫ੍ਰੀ ਸਿਕਲਾਈ ਦੇਣ ਲਈ ਤਿਆਰ ਜੇ ਤੁਸੀਂ ਹਾਂਜੀ ਹਾਂਜੀ ਬਿਲਕੁਲ ਜੀ ਫ੍ਰੀ ਸਿਕਲਾਈ ਦੇ ਰਹੇ ਹਾਂ ਜੀ ਹਾਂਜੀ ਬਿਲਕੁਲ ਫ੍ਰੀ ਸਿਕਲਾਈ ਦੇ ਰਹੇ ਹਾਂ ਸਾਡੀ ਕੋਸ਼ਿਸ਼ ਆ ਕਿ ਵੱਧ ਤੋਂ ਵੱਧ ਜਿੰਨੇ ਬੱਚੇ ਆਉਂਦੇ ਸਾਡੇ ਕੋਲੇ ਅਸੀਂ ਕਿਸੇ ਨੂੰ ਡੈਡ ਤੋਂ ਨਾ ਨਹੀਂ ਕਰਦੇ ਜਾਂ ਅਸੀਂ ਕਿਸੇ ਨੂੰ ਖੜਾਉਣ ਤੋਂ ਨਾ ਨਹੀਂ ਕਰਦੇ ਸਾਡੀ ਇਹੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਗਰਾਊਂਡ ਆਨ ਤੇ ਅਸੀਂ ਇਹਨਾਂ ਨੂੰ ਵੱਧ ਤੋਂ ਵੱਧ ਅੱਗੇ ਤੋਰੀਏ ਜੀ ਬਹੁਤ ਬਹੁਤ ਧੰਨਵਾਦ ਵੀਰ ਜੀ ਥੈਂਕ ਯੂ ਜੀ